ਸਤਿ ਸ਼੍ਰੀ ਅਕਾਲ ਦੋਸਤੋ, ਜਿੰਨੇ ਵੀ ਸਾਡੇ ਵੀਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆ, ਇਹ ਜਨਮ ਤੁਮ੍ਹਾਰੇ ਲੇਖੇ ਸੰਸਥਾ ਨੂੰ ਫੋਲੋ ਕਰਦੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਉਨੱਤੀ ਤਰੀਕ ਆ ਤੇ ਇੱਕ ਮੰਦਭਾਗੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਸਾਡਾ ਜਿਹੜਾ ਪੇਜ ਸੀਗਾ ਇਹ ਜਨਮ ਤੁਮ੍ਹਾਰੇ ਲੇਖੇ, ਜਿਹਨੂੰ ਸਾਡੇ ਭੈਣ ਭਰਾ ਬਹੁਤ ਦੂਰੋਂ ਦੂਰੋਂ ਬੈਠ ਕੇ ਫੋਲੋ ਵੀ ਕਰਦੇ ਸੀ ਔਰ ਸਾਡੀਆਂ ਵੀਡੀਓਜ਼ ਵੀ ਦੇਖਦੇ ਸੀਗੇ, ਔਰ ਬਾਬਾ ਜੀ ਦੇ ਨਾਮ ਤੇ ਅਸੀਂ ਇਹ ਜਿਹੜਾ ਪੇਜ ਇਹਦੀ ਸ਼ੁਰੂਆਤ ਕੀਤੀ ਸੀ, ਇਹ ਜਨਮ ਤੁਮ੍ਹਾਰੇ ਲੇਖੇ। ਸੋ ਅੱਜ ਸਵੇਰੇ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਉਸ ਪੇਜ ਨੂੰ ਹੈਕ ਕਰਕੇ ਔਰ ਸਾਰਾ ਕੰਟਰੋਲ ਜਿਹੜਾ ਸੀਗਾ ਉਹ ਆਪਣੇ ਕੋਲ ਲੈ ਕੇ ਤੇ ਉਹਦੇ ਤੇ ਅਸ਼ਲੀਲ ਜਿਹੜੀਆਂ ਫੋਟੋਗ੍ਰਾਫਸ ਜਾਂ ਵੀਡੀਓਗ੍ਰਾਫਸ ਜਿਹੜੀਆਂ ਹੈਗੀਆਂ ਉਹ ਅਪਲੋਡ ਕੀਤੀਆਂ ਜਾ ਰਹੀਆਂ। ਸੋ ਮੈਂ ਬੇਨਤੀ ਕਰੂੰਗਾ, ਕਿਉਂਕਿ ਅਸੀਂ ਇਹਦੇ ਰਿਗਾਰਡਿੰਗ ਕੰਪਲੇਂਟ ਵੀ ਪਾਈ ਹੈਗੀ ਆ ਸਾਈਬਰ ਸੈੱਲ ਨੂੰ, ਪਰ ਕੁਝ ਸਮਾਂ ਲੱਗ ਸਕਦਾ। ਅਗਰ ਜੇ ਰਿਕਵਰੀ ਹੁੰਦੀ ਤੇ ਠੀਕ ਆ, ਨਹੀਂ ਤਾਂ ਅਸੀਂ ਬਹੁਤ ਜਲਦ ਆਪਣੇ ਭੈਣਾਂ ਭਰਾਵਾਂ ਦੇ ਅੱਗੇ ਕੁਝ ਦੁਬਾਰਾ ਜਿਹੜਾ ਇਦਾਂ ਦਾ ਪੇਜ ਜਿਹੜਾ ਸਾਡਾ ਹੋਊਗਾ ਇਹ ਜਨਮ ਤੁਮ੍ਹਾਰੇ ਲੇਖੇ, ਉਹਨੂੰ ਦੁਬਾਰਾ ਅਸੀਂ ਆਪਣੇ ਭੈਣਾਂ ਭਰਾਵਾਂ ਦੇ ਵਿੱਚ ਲੈ ਕੇ ਆਵਾਂਗੇ। ਔਰ ਜਿੱਦਾਂ ਪਹਿਲਾਂ ਅਸੀਂ ਸਾਰੇ ਭੈਣ ਭਰਾ ਰਲ ਕੇ ਸੇਵਾ ਕਰਦੇ ਸੀਗੇ, ਲੋੜਵੰਦ ਗਰੀਬ ਬੇਸਹਾਰਾ ਜਿਹੜੇ ਪਰਿਵਾਰ ਸੀ ਉਹਨਾਂ ਦੀ ਸੇਵਾ ਕਰਦੇ ਸੀ, ਸੋ ਇਸੇ ਤਰ੍ਹਾਂ ਆਪਾਂ ਜਿਹੜੇ ਸਾਰੇ ਰਲ ਮਿਲ ਕੇ ਜਿਹੜੇ ਆਪਣੇ ਭੈਣ ਭਰਾ ਹੈਗੇ ਸੇਵਾ ਕਰਦੇ ਰਵਾਂਗੇ। ਸੋ ਕੋਸ਼ਿਸ਼ ਕਰਿਓ ਕਿ ਉਸ ਪੇਜ ਨੂੰ ਇੱਕ ਤਾਂ ਰਿਪੋਰਟ ਕਰਨ ਦੀ ਕੋਸ਼ਿਸ਼ ਕਰਿਓ, ਅਗਰ ਜੇ ਇਹ ਵੀਡੀਓਜ਼ ਨਹੀਂ ਬੰਦ ਹੁੰਦੀਆਂ ਤੇ ਇਹਨੂੰ ਅਨਫੋਲੋ ਕਰ ਦਈਓ, ਤਾਂ ਕਿ ਜਿਹੜਾ ਹੈਗੀਆਂ ਜਿਹੜੀ ਅਸ਼ਲੀਲ ਫੋਟੋਆਂ ਜਾਂ ਵੀਡੀਓਜ਼ ਹੈਗੀਆਂ ਉਹ ਸਾਨੂੰ ਸ਼ੋਅ ਨਾ ਕਰਨ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਸਤਿਕਾਰ ਦੇ ਰਹੇ ਹੋ। ਬਹੁਤ ਸਾਰੇ ਫੋਨ ਮੈਸੇਜਸ ਭੈਣਾਂ ਭਰਾਵਾਂ ਦੇ ਆ ਰਹੇ ਕਿ ਭਾਜੀ ਤੁਸੀਂ ਫਿਕਰ ਨਹੀਂ ਕਰਨੀ, ਅਸੀਂ ਸਾਰੇ ਤੁਹਾਡੇ ਨਾਲ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਜਲਦ ਅਪਡੇਟ ਲੈ ਕੇ ਆਵਾਂਗੇ ਤੁਹਾਡੇ ਅੱਗੇ। ਸਤਿ ਸ਼੍ਰੀ ਅਕਾਲ।